ਭਾਈ, ਸਕੂਟਰ ਵੇਚਦੇ ਜੇ?
ਨਾ ਨਾ, ਅਸੀਂ ਤਾਂ ਬਸ ਸਕੂਟਰ ਤੇ ਟਾਕੀ ਮਾਰ ਕੇ ਚਮਕਾ ਕੇ ਸਫਾਈ ਕਰਨ ਨੂੰ ਹੈਗੇ ਆਂ, ਵੇਚਣ ਨੂੰ ਲਾਏ ਆ। ਦੱਸੋ ਤੁਸੀਂ ਕਿਹੜਾ ਲੈਣਾ ਐ?
ਮੈਂ ਕਿ ਨਹੀਂ ਲੈਣਾ, ਇਹਨੇ ਲੈਣਾ ਵਾ।
ਓ ਬੇਟਾ ਜੀ, ਤੁਸੀਂ ਸਕੂਟਰ ਲੈਣਾ ਐ? ਉਹ ਸਕੂਟਰ ਨੂੰ ਤੁਸੀਂ ਕੀ ਕਰਨਾ, ਉਹ ਤਾਂ ਪੁਰਾਣੇ ਜ਼ਮਾਨੇ ਦੇ ਲੋਕ ਚਲਾਉਂਦੇ ਨੇ। ਤੁਸੀਂ ਸਕੂਟਰੀ ਲਓ, ਚਾਬੀ ਲਾਈ, ਸੈਲਫ ਮਾਰਿਆ, ਡਰਰ ਕਰਕੇ ਨਿਕਲ ਗਏ।
ਸਕੂਟਰੀ ਕਹਿੰਦੇ ਤੁਸੀਂ? ਨਾ ਅੰਕਲ ਜੀ ਨਾ, ਇਹ ਮੇਰੇ ਦਾਦਾ ਜੀ ਦੀ ਨਿਸ਼ਾਨੀ ਆ, ਇਹਦੇ ਤੇ ਮੈਂ ਰੀਲਾਂ ਬਣਾਇਆ ਕਰਨੀਆਂ।
ਤੇਰੇ ਬਹੁਤ ਫਾਲੋਅਰ ਆਉਣ ਡਏ ਪਏ, ਰੀਲਾਂ ਬਣਾਇਆ ਕਰਨੀਆਂ।
ਦਾਦਾ ਜੀ ਦੀ ਨਿਸ਼ਾਨੀ ਹੈਗੀ ਇਹ ਤਾਂ। ਬੇਟਾ, ਤੇਰੀ ਬਹੁਤ ਵਧੀਆ ਸੋਚ ਹੈਗੀ ਐ। ਬਜ਼ੁਰਗਾਂ ਦੀਆਂ ਨਿਸ਼ਾਨੀਆਂ ਨੂੰ ਸਾਂਭ ਕੇ ਰੱਖਣਾ ਚਾਹੀਦਾ ਐ। ਨਾਲੇ ਜਦੋਂ ਤੂੰ ਸਕੂਟਰ ਦੇ ਉੱਪਰ ਬਣਾ ਕੇ ਰੀਲ ਪਾਏਂਗਾ ਨਾ, ਤੈਨੂੰ ਤਾਂ ਧੜਾ ਧੜ ਲਾਈਕ ਆਣੇ ਨੇ, ਤੇਰੇ ਫਾਲੋਅਰ ਵੱਧਦੇ ਜਾਣੇ, ਤੂੰ ਤਾਂ ਦਿਨਾਂ ਵਿੱਚ ਹੀ ਪਾਪੂਲਰ ਹੋ ਜਾਣਾ।
ਦੱਸੋ ਅੰਕਲ ਜੀ, ਇਹਦਾ ਕਿੰਨਾ ਰੇਟ ਆ?
ਰੇਟ ਆਪਾਂ ਤੁਹਾਡੇ ਕੋਲੋਂ ਕੋਈ ਜ਼ਿਆਦਾ ਲੈਣਾ, ਤੁਸੀਂ ਆਪਣੇ ਸੱਜਣ ਮਿੱਤਰ ਹੈਗੇ, ਸਿਰਫ ਇਹਦਾ ਆਪਾਂ ਲਵਾਂਗੇ 16,500 ਰੁਪਇਆ।
16,000 ਤੇ ਬਹੁਤ ਜ਼ਿਆਦਾ ਅੰਕਲ ਜੀ।
ਉਹ 16,500 ਜ਼ਿਆਦਾ ਹੀ ਹੈ? ਉਹ ਕੀ ਗੱਲ ਕਰਦੇ ਪਏ ਹੋ ਬੇਟਾ, ਦੱਸੋ ਤੁਸੀਂ? ਇਹ ਤਾਂ ਸਕੂਟਰ ਦਾ ਗਹਿਣਾ ਹੈਗੇ ਨੇ, ਅੱਜ ਕੱਲ੍ਹ ਤਾਂ ਲੱਭਦੇ ਨਹੀਂ ਪਏ, ਲੋਕਾਂ ਨੇ ਇਹਨਾਂ ਨੂੰ ਤਰਸਣਾ ਹੈ ਵੀ ਸਾਨੂੰ ਦਿਖਾਓ ਸਕੂਟਰ ਕਿੱਦਾਂ ਦੇ ਹੁੰਦੇ। ਦੱਸੋ ਭਾਜੀ, ਤੁਸੀਂ ਦੱਸੋ ਫਿਰ ਕਿੰਨੇ ਪੈਸੇ ਦਓਗੇ?
ਮੈਂ ਤੇ 11,000 ਹੀ ਦੇਣਾ।
ਉਹ ਕੀ ਗੱਲ ਕਰਦੇ ਪਏ ਹੋ ਭਾਜੀ ਤੁਸੀਂ? 11,000 ਤਾਂ ਬਹੁਤ ਘੱਟ ਹੈਗਾ। ਦੇਖੋ, ਨਾ ਤੁਹਾਡੀ ਨਾ ਮੇਰੀ, ਹੱਥ ਕਰੋ, ਹੱਥ ਕਰੋ ਇੱਧਰ। 12,000 ਰੁਪਏ ਵਿੱਚ ਆਪਾਂ ਡੀਲ ਡਨ ਕਰਦੇ ਆਂ, ਠੀਕ ਹੈ? ਠੀਕ ਹੈ ਬੇਟਾ ਜੀ।
ਹਾਂਜੀ।
ਲਿਆਵਾਂ ਲੱਡੂਆਂ ਦਾ ਡੱਬਾ? ਇਹ ਕੌਣ ਆ ਗਿਆ ਦਾ?
ਇੱਥੇ ਕੀ ਕਰਦਾ?
ਇਹ ਤਾਂ ਸਕੂਟਰ ਲੈਣ ਆਇਆ।
ਇਹ ਬੇਟਾ ਜੀ ਸਕੂਟਰ ਲੈਣ ਆਇਆ, ਕਹਿੰਦਾ ਮੇਰੇ ਦਾਦਾ ਜੀ ਦੀ ਨਿਸ਼ਾਨੀ ਹੈਗੀ ਹੈ।
ਅੱਛਾ, ਸਕੂਟਰ ਲੈਣ ਆਇਆ। ਮੈਨੂੰ ਆਂਹਦਾ ਸੀ ਜਦੋਂ ਪੈਸੇ ਹੋਣਗੇ ਤੇ ਹੜ੍ਹ ਵਾਲਿਆਂ ਦੀ ਮਦਦ ਕਰਾਂਗੇ, ਰਾਸ਼ਨ ਲੈ ਕੇ ਜਾਵਾਂਗੇ, ਤੇ ਹੁਣ ਜਨਾਬ ਹੋਣੀ ਸਕੂਟਰ ਖਰੀਦਣ ਡਏ ਆ। ਬੱਲੇ ਓ ਤੇਰੇ।
ਅੱਛਾ, ਹੜ੍ਹ ਵਾਲਿਆਂ ਵਾਸਤੇ ਘਰੋਂ ਪੈਸੇ ਲੈ ਕੇ ਤੇ ਸਕੂਟਰ ਲੈਣ ਆ ਗਿਆ ਵਾ। ਮੇਰੀ ਵੀ ਇਨਸਲਟ ਕਰਾਤੀ ਆ।
ਸਕੂਟਰ ਨੂੰ ਮਾਰ ਗੋਲੀ, ਅਸੀਂ ਕੱਢਣ ਲੱਗੇ ਆਂ ਟਰੈਕਟਰ। ਬੰਦੇ ਦਾ ਪੁੱਤ ਬਣ ਕੇ ਨਾਲ ਤੁਰ ਪਾ, ਚੱਲੀਏ ਸੇਵਾ ਕਰਨ।
ਉਹ ਕੀ ਗੱਲ ਕਰਦੇ ਪਏ ਹੋ ਬੇਟਾ ਜੀ? ਪੰਜਾਬ ਤੇ ਐਨੀ ਆਫਤ ਆਈ ਹੈ ਤੇ ਤੁਹਾਨੂੰ ਸਕੂਟਰ ਦੀ ਪਈ ਹੈ। ਤੁਸੀਂ ਦਾਦੇ ਦੀ ਨਿਸ਼ਾਨੀ ਝੂਠ ਬੋਲ ਕੇ ਤੇ ਕਹਿੰਦੇ ਪਏ ਹੋ ਵੀ ਮੈਂ ਸਕੂਟਰ ਲੈਣਾ। ਉਹ ਪੰਜਾਬ ਤੇ ਪੰਜਾਬੀਆਂ ਤੋਂ ਵੱਡਾ ਦਾਦਾ ਸਾਡਾ ਇਸ ਟਾਈਮ ਕੋਈ ਨਹੀਂ ਹੈਗਾ। ਅਗਰ ਪੰਜਾਬ ਹੀ ਨਹੀਂ ਬਚਿਆ ਤੇ ਫਿਰ ਅਸੀਂ ਕਾਹਦੇ ਜੋਗੇ ਰਹਿ ਗਏ? ਮੇਰੀ ਸੁਣੋ ਗੱਲ, ਤੁਹਾਨੂੰ ਪਤਾ ਵੀ ਹੈਗਾ ਕੀ ਮਾਹੌਲ ਬਣਿਆ ਪਿਆ। ਲੋਕੀ ਘਰਾਂ ਦੇ ਵਿੱਚ ਪਾਣੀ ਆ ਗਿਆ, ਡੰਗਰ ਮਰ ਗਏ ਨੇ, ਛੱਤਾਂ ਦੇ ਉੱਪਰ ਬੈਠੇ ਨੇ ਭੁੱਖੇ ਤਿਹਾਏ, ਪੈਲੀਆਂ ਦੇ ਵਿੱਚ ਪਾਣੀ ਦੇ ਨਾਲ ਰੇਤ ਚੜ੍ਹ ਗਈ ਹੈ। ਉਹ ਜੇ ਆਪਣਾ ਪੰਜਾਬ ਨਹੀਂ ਰਿਹਾ ਤੇ ਦੱਸੋ ਫਿਰ ਸਾਡੀ ਕੀ ਹੋਂਦ ਰਹੀ ਹੈ? ਮੇਰੀ ਸੁਣੋ ਗੱਲ, ਤੁਸੀਂ ਅਗਰ ਜਾਣਾ ਹੈ ਨਾ ਸੇਵਾ ਕਰਨ ਤੇ ਆਹ ਦਾਸ ਵੱਲੋਂ ਵੀ ਥੋੜ੍ਹਾ ਜਿਹਾ ਨਾ ਆਹ 5000 ਰੁਪਏ ਦੀ ਸੇਵਾ ਪ੍ਰਵਾਨ ਕਰੋ ਤੁਸੀਂ। ਤੇ ਜਾ ਕੇ ਨਾ ਆਪਣੇ ਵੀਰਾਂ ਦਾ ਸਾਥ ਦਿਓ, ਕਿਉਂਕਿ ਅਗਰ ਅਸੀਂ ਪੰਜਾਬੀ ਪੰਜਾਬੀਆਂ ਦੇ ਨਾਲ ਨਹੀਂ ਖੜਾਂਗੇ ਨਾ, ਤੇ ਸਾਡੇ ਨਾਲ ਕਿਸੇ ਨੇ ਨਹੀਂ ਖੜਨਾ ਬੇਟੇ, ਸਾਡੇ ਨਾਲ ਕਿਸੇ ਨੇ ਨਹੀਂ ਖੜਨਾ।
Thank you, ਬਹੁਤ
ਬਹੁਤ ਧੰਨਵਾਦ ਮਹਾਰਾਜ।
ਜੇ ਹੋਰ ਵੀ ਕੋਈ ਸੇਵਾ ਦੀ ਲੋੜ ਪਵੇ ਤਾਂ ਤੁਹਾਡੇ ਲਈ ਹਾਜ਼ਰ ਹਾਂ ਮੈਂ। ਹਾਂਜੀ। ਲੋੜ ਪਈ ਤਾਂ ਸਕੂਟਰ ਕਾਕਾ ਤੂੰ ਬਾਅਦ ਵਿੱਚ ਓਦਾਂ ਹੀ ਲੈ ਜਾਈਂ ਤੂੰ, ਕੋਈ ਨਹੀਂ, ਤੈਨੂੰ ਖੁਸ਼ੀ ਨਾਲ ਦੇ ਦਾਂਗੇ, ਪਹਿਲਾਂ ਸੇਵਾ ਕਰ ਪੰਜਾਬ ਦੀ।
ਓਏ, ਇਹ ਕੀ ਗੱਲਾਂ ਸੁਣਦਾ ਪਿਆ ਮੈਂ ਬੇਟਾ ਜੀ? ਉਹ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਤੇ ਤੁਹਾਨੂੰ ਸਕੂਟਰ ਦੀ ਪਈ ਹੈਗੀ ਹੈ। ਉਹ ਦੇਖੋ ਤਾਂ ਸਹੀ, ਲੋਕ ਜਾ ਕੇ ਕਿਵੇਂ ਮਰਦੇ ਪਏ ਨੇ ਪਾਣੀ ਦੇ ਵਿੱਚ, ਲੋਕਾਂ ਦੇ ਡੰਗਰ ਮਰ ਗਏ ਨੇ, ਪੈਲੀਆਂ ਦੇ ਉੱਤੇ ਰੇਤ ਚੜ੍ਹ ਗਈ ਹੈ। ਪੰਜਾਬ ਤੇ ਐਨੀ ਆਫਤ ਆਈ ਹੈਗੀ ਤੇ ਤੁਸੀਂ ਦਾਦਾ ਜੀ ਦੇ ਸਕੂਟਰ ਨੂੰ ਯਾਦ ਕਰਦੇ ਪਏ ਹੋ। ਉਹ ਇਸ ਟਾਈਮ ਸਭ ਤੋਂ ਵੱਡਾ ਦਾਦਾ ਸਾਡਾ ਪੰਜਾਬ ਹੀ ਹੈਗਾ। ਜਿੰਨਾ ਚਿਰ ਆਪਾਂ ਉਹਦੀ ਨਾ ਸੇਵਾ ਕੀਤੀ ਤੇ ਸਾਨੂੰ ਇਹਨਾਂ ਚੀਜ਼ਾਂ ਦਾ ਕੀ ਭਾਅ ਹੈ? ਜੇ ਹੁਣ ਨਹੀਂ ਅਸੀਂ ਪੰਜਾਬ ਦੇ ਨਾਲ ਖੜਨਾ ਤੇ ਕਦੋਂ ਖੜਨਾ ਹੈ?